ਸਿੰਘ ਜੀ।
ਇਹ ਕੀ ਗੱਲਬਾਤ ਹੋਈ ਜਿਹੜਾ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਇਹ ਭਾਜੀ 3 ਮਹੀਨੇ ਹੋ ਗਏ ਮੈਨੂੰ ਗੋਲੀ ਲੱਗੀ, ਕੋਈ ਸੁਣਵਾਈ ਨਹੀਂ ਜੀ ਹੋਈ।
ਅੱਛਾ, ਕਿੱਥੇ ਰਹਿੰਦੇ ਹੋ?
ਪਿੰਡ ਕੋਹਾਲੀ ਜੋ।
ਕਾਹਦੀ ਗੱਲੋਂ ਝਗੜਾ ਕਾਹਦਾ ਸੀ, ਗੋਲੀ ਕਾਹਦੀ ਗੱਲੋਂ ਚੱਲੀ?
ਝਗੜਾ ਤੇ ਪਤਾ ਨਹੀਂ ਜੋ, ਮੈਂ ਤੇ ਵੀਰ ਵੱਲ ਗਿਆ, ਕੁਲਵੀਰ ਵੱਲ, ਯਾਰ ਬੇਲੀ ਆਪਣੇ।
ਅੱਛਾ ਜੀ।
ਉਹਨਾਂ ਘਰੇ ਆਣ ਕੇ ਝਗੜੇ 'ਚ ਗੋਲੀ ਉੱਥੇ ਮਾਰ ਕੇ ਘਰੇ ਆਣ ਕੇ।
ਅੱਛਾ, ਕਿੱਥੇ ਲੱਗੀ ਸੀ ਗੋਲੀ?
ਗੋਲੀ ਮੇਰੇ ਲੱਕ 'ਚੋਂ ਲੱਗੀ ਜੋ ਤੇ ਆਂਦੀ ਬਾਂਹ ਵੀ ਫ੍ਰੈਕਚਰ।
ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਤਦ?
ਕੋਈ ਕਾਰਵਾਈ ਨਹੀਂ ਜੀ ਕੀਤੀ, 3 ਮਹੀਨੇ ਹੋ ਗਏ ਜੋ ਇਦਾਂ ਹੀ ਪਿਆ ਜੋ ਮੈਂ ਮੰਜੇ ਤੇ।
ਅੱਛਾ, ਤੇ ਹੁਣ ਅੱਜ ਹਸਪੀਟਲ ਕਿੱਥੇ ਧਰਨਾ ਲਾਇਆ ਗਿਆ ਤੁਹਾਡੇ?
ਹਾਂਜੀ।
ਕਿੱਥੇ ਧਰਨਾ ਲਾਇਆ ਗਿਆ ਤੁਹਾਡੇ?
ਅੱਜ ਏਅਰਪੋਰਟ ਰੋਡ ਤੇ ਇੱਥੇ ਲਾਇਆ ਗਿਆ।
ਮੰਗ ਕੀ ਹੈ ਜੀ?
ਮੰਗ ਇਹੋ ਵੀ ਇਨਸਾਫ ਦੇ
ਕਾਰਵਾਈ ਕਿਉਂ ਨਹੀਂ ਹੋਈ? ਕੋਈ ਵਜ੍ਹਾ ਪਤਾ ਲੱਗਾ ਗਿਆ ਵੀ ਕਾਹਦੀ ਗੱਲੋਂ, ਕੋਈ ਦਬ ਦਬਾ ਸੀ ਜਾਂ ਪਾਰਟੀ ਬਾਜੀ?
ਪਤਾ ਨਹੀਂ ਜੀ ਹੁਣ ਕੀ ਦਬ ਦਬਾ ਜੋ।
ਕੋਈ ਕ੍ਰੋਸ ਪਰਚਾ ਵੀ ਤੁਹਾਡੇ ਤੇ ਕੀਤਾ ਗਿਆ, ਉਹਦੇ ਵਿੱਚ ਕਿਹਦਾ ਕਿਹਦਾ ਨਾਮ ਆਇਆ?
ਕ੍ਰੋਸ ਪਰਚੇ ਤੇ ਚਾਰ ਜਣਿਆਂ ਦੇ ਨਾਮ ਆਏ ਜੋ।
ਤੁਹਾਡਾ ਵੀ ਨਾਮ ਹੈਗਾ ਉਹ 'ਚ?
ਨਹੀਂ, ਮੇਰਾ ਨਾਮ ਨਹੀਂ।
ਹੁਣ ਕੀ ਮੰਗ ਕਰਦੇ ਹੋ ਜੀ?
ਮੰਗ ਇਨਸਾਫ ਦਵਾਇਆ ਜਾਵੇ ਯਾਰ।
ਤੁਹਾਡੀਆਂ ਦਾ ਕਿਵੇਂ ਹੁਣ ਭਾਰ ਪੈ ਰਿਹਾ?
ਲੱਤਾਂ ਦਾ ਨਾ ਕੁਝ ਨਹੀਂ ਜੋ ਹੈਗਾ।
ਬਿਲਕੁਲ ਭਾਰ ਮੂਵਮੈਂਟ ਕੋਈ ਹੈਗੀ ਲੱਤਾਂ ਦੀ?
ਨਹੀਂ, ਕੁਝ ਨਹੀਂ ਜੋ ਹੈਗਾ।
ਤੁਹਾਡੀ ਗੋਲੀ ਕਿੱਥੇ ਲੱਗੀ?
ਮੇਰੇ ਗੋਲੀ ਲੱਕ 'ਚ ਲੱਗੀ।
ਲੱਕ 'ਚ ਲੱਗੀ?
ਕਿੰਨੇ ਬੰਦਿਆਂ ਵੱਲੋਂ ਗੋਲੀ ਚਲਾਈ?
ਗੋਲੀ ਬੰਦੇ ਕਾਫੀ, 15-20 ਬੰਦੇ ਸੀ।
ਠੀਕ ਹੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਰਵਣ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ। ਇਹ ਜਿਹੜਾ ਰੋਸ ਕੀਤਾ ਜਾ ਰਿਹਾ ਵਾ, ਇੱਕ ਕੋਹਾਲੀ ਪਿੰਡ ਦੀ ਦੋ ਧਿਰਾਂ ਦੀ ਰੰਜਿਸ਼ ਪੁਰਾਣੀ ਚੱਲਦੀ ਸੀ। ਉਹ ਰੰਜਿਸ਼ ਨੂੰ ਲੈ ਕੇ ਇੱਕ ਬੰਦਾ ਜਿਹੜਾ ਆਪਣੇ ਘਰ ਵਿੱਚ ਬਹਿ ਕੇ ਆਪਣੀ ਪਾਰਟੀ ਕਰ ਰਿਹਾ ਸੀ ਮੁੰਡੇ ਮੁੰਡੇ, ਉਹ ਦੂਸਰੀ ਧਿਰ ਨੇ ਜਿਹੜਾ ਉਹਨਾਂ ਦੀ ਸੂਹ ਰੱਖ ਕੇ, ਉਹਨਾਂ ਨੇ ਜਦੋਂ ਘਰ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੀ ਸੂਹ ਰੱਖ ਕੇ ਉਹਨਾਂ ਦੇ ਉੱਤੇ ਗੋਲੀਆਂ ਜਿਹੜੀਆਂ ਨੇ ਤਾੜ-ਤਾੜ ਚਲਾਉਣੀਆਂ ਚਾਲੂ ਕਰ ਦਿੱਤੀਆਂ, ਜਿਸ ਨਾਲ ਇੱਕ ਬੱਚੇ ਦੇ ਗੋਲੀ ਲੱਗੀ ਆ। ਉਹ ਬੱਚਾ ਜਿਹੜਾ ਨਾ ਤੇ ਮਰਿਆਂ ਚੋਂ ਨਾ ਜਿਉਂਦਿਆਂ ਚੋਂ। ਉਹ ਬੱਚਾ ਜਿਹੜਾ ਵਾ ਉਹਦੇ ਜਿਹੜੀ ਆ ਥੱਲੇ ਵਾਲਾ ਧੜ ਖਲੋ ਚੁੱਕਾ ਵਾ। ਉਹ ਬੱਚੇ ਨੂੰ ਅਜੇ ਤੱਕ ਕੋਈ ਵੀ ਇਨਸਾਫ ਨਹੀਂ ਮਿਲਿਆ। ਉਹ ਸਾਨੂੰ ਡੀਐਸਪੀ ਨੀਰਜ ਕੁਮਾਰ ਨੇ ਤੇ ਉਥੋਂ ਦੇ ਲੋਪੋਕੀ ਐਸਐਚਓ ਜਿਹੜਾ ਵਾ, ਉਹ ਸਾਨੂੰ ਗੁੰਮਰਾਹ ਕਰਨ ਵਾਸਤੇ ਜਿਹੜਾ ਵਾ ਉਹ ਨਿਤ ਰੋਜ਼ ਨਵੀਆਂ ਨਵੀਆਂ ਸਕੀਮਾਂ ਘੜਦੇ ਰਹਿੰਦੇ ਨੇ। ਸਾਨੂੰ ਕਹਿਣਗੇ ਵੀ ਦੋਸ਼ੀ ਦੱਸ ਦਿਓ ਕਿੱਥੇ ਆ, ਪਰ ਦੋਸ਼ੀ ਆਪਾਂ 3-3 ਘੰਟੇ ਉਹਨਾਂ ਦਾ ਧਿਆਨ ਰੱਖਦੇ ਆ, ਪਰ ਦੋਸ਼ੀਆਂ ਨੂੰ ਫੜਦੇ ਨਹੀਂ ਆ। ਉਹਨਾਂ ਨੂੰ ਖੁਦ ਭਜਾਉਣ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਜਾਂਦੀ ਹੈ ਦੋਸ਼ੀਆਂ ਦੀ। ਔਰ ਅਜੇ ਕੱਲ ਦਾ ਹੀ ਇੱਕ ਟਾਈਮ ਆ, ਉਹ ਦੋਸ਼ੀ ਘਰ ਵਿੱਚ ਬੈਠੇ ਸੀ, ਉਹ ਇੱਕ ਦੁਕਾਨ ਦੇ ਵਿੱਚ ਬੈਠੇ ਸੀ ਤੇ ਸਿਰਫ ਉੱਥੋਂ 5 ਮਿੰਟ ਦਾ ਰਸਤਾ ਵਾ ਲੋਪੋਕੀ ਥਾਣੇ ਦਾ, ਤੇ ਇਹਨਾਂ 3 ਘੰਟਿਆਂ ਬਾਅਦ ਆਏ ਜਦੋਂ ਦੋਸ਼ੀ ਉੱਥੋਂ ਚਲੇ ਗਏ, ਕਿਉਂਕਿ ਇਹਨਾਂ ਫੋਨ ਕਰਕੇ ਖੁਦ ਭਜਾ ਦਿੱਤੇ ਨੇ। ਤੇ ਅੱਜ ਜਿਹੜਾ ਧਰਨਾ ਉਸੇ ਰੋਸ ਪ੍ਰਦਰਸ਼ਨ ਦੇ ਵਿੱਚ ਲੱਗਿਆ ਵਾ, ਜਿੰਨਾ ਤੱਕ ਇਹ ਮਜਬੂਰਨ ਸਾਨੂੰ ਲਾਉਣਾ ਪਿਆ ਜੀ ਧਰਨਾ।
ਹੁਣ ਮੰਗ ਕੀ ਹੈ ਜੀ?
ਤੇ ਮੰਗ ਸਾਡੀ ਇਹ ਹੈ ਕਿ ਚਾਹੇ ਕੋਈ ਉੱਚ ਅਧਿਕਾਰੀ ਆ ਕੇ ਡੀਐਸਪੀ ਨਾਲ ਕਹਿੰਦੇ ਗੱਲ ਕਰੋ, ਡੀਐਸਪੀ ਨਾਲ ਸਾਡੀ ਕੋਈ ਗੱਲ ਨਹੀਂ ਆ। ਆ ਕੇ ਐਸਐਸਪੀ ਸਾਹਿਬ ਸਾਨੂੰ ਵੀ ਵਿਸ਼ਵਾਸਨ ਦਿਵਾਵੇ ਕਿ ਮੈਂ ਇੰਨੇ ਦਿਨਾਂ ਦੇ ਵਿੱਚ ਬੰਦੇ ਫੜਨਾ ਵਾ, ਨਹੀਂ ਤੇ ਜਿਹੜਾ ਧਰਨਾ ਇਹ ਲੱਗਾ ਰਹੇਗਾ ਹਮੇਸ਼ਾ।
ਕਾਰਨ ਕੀ ਸਮਝਦੇ ਵੀ 3 ਮਹੀਨੇ ਤੋਂ
ਕੀਤਾ ਗਿਆ, ਉਹ ਕਿਹੜੀਆਂ ਧਾਰਾਵਾਂ ਤਹਿਤ ਹੋਇਆ ਤੁਹਾਡਾ?
ਪਰਚਾ ਜਿਹੜਾ ਤਿੰਨ ਧਾਰਾਵਾਂ ਦੇ 307 ਦੀ ਧਾਰਾਵਾਂ ਦੇ ਲੋਕ ਪਰਚਾ ਦਰਜ ਹੋਇਆ ਵਾ। ਇਹ ਪਰਚੇ ਨੂੰ ਜਿਹੜਾ ਵਾ ਇਹਨਾਂ ਦਾ ਰਾਜੀਨਾਮਾ ਕਰਵਾਉਣ ਵਾਸਤੇ ਉਲਟਾ ਜਿਹੜਾ ਵਾ ਝੂਠਾ ਪਰਚਾ ਕ੍ਰੋਸ ਕੀਤਾ ਗਿਆ ਵਾ। ਜਿਹੜਾ ਕ੍ਰੋਸ ਪਰ ਉਹ ਸਿਰਫ ਸਰਕਾਰ ਦੀ ਵਜ੍ਹਾ ਨਾਲ ਜੀ।
ਤਹਿਤ ਹੋਇਆ? ਇਹ ਧਾਰਾਵਾਂ ਕਿਹੜੀਆਂ ਨੇ?
ਉਹਦੇ ਵਿੱਚ ਵੀ 306 ਹੀ, ਜਿਹਦੇ ਵਿੱਚ ਕਿਸੇ ਨੂੰ ਗੋਲੀ ਲੱਗੀ ਨਹੀਂ ਆ। ਰਾਤ 11 ਵਜੇ ਵੇਖੋ ਵੀ ਉਹਨਾਂ ਨੇ ਕੀ ਕੀਤਾ ਕਿ ਇੱਕ ਆਥੜੀ ਵਾਲਾ ਬੰਦਾ ਉਹਦੇ ਵਿੱਚ ਵੀਡੀਓ ਤੇ ਦੇਖ ਨਹੀਂ ਰਿਹਾ, ਜਿਹੜੀਆਂ ਵੀਡੀਓ ਸਾਡੇ ਕੋਲ ਆ ਉਹਦੇ ਵਿੱਚ ਵੀਡੀਓ ਦੇ ਉਹ ਬੰਦਾ ਨਹੀਂ ਦੇਖ ਰਿਹਾ। ਉਹਨੂੰ ਬੰਦੇ ਨੂੰ ਰਾਤ ਲਿਆ ਕੇ ਇਹਨਾਂ ਨੇ ਖੁਦ ਉਹਦੇ ਸਰਲੇ ਰਖਾ ਕੇ ਝੂਠਾ ਪਰਚਾ ਇੱਕ ਜਿਹੜਾ 307 ਦਾ ਕ੍ਰੋਸ ਕਰਾ ਦਿੱਤਾ ਵਾ।
ਕਾਰਨ ਕੀ ਸਮਝਦੇ ਹੋ? 3 ਮਹੀਨੇ ਤੋਂ ਉੱਪਰ ਹੋ ਚੱਲਿਆ, ਅਰੈਸਟ ਨਹੀਂ ਪਈ, ਕੋਈ ਕਾਰਵਾਈ ਨਹੀਂ ਹੋਈ, ਇੱਕ ਮੁੰਡਾ ਕਹਿੰਦੇ ਵੀ ਉੱਠਣ ਜੋਗਾ ਨਹੀਂ ਰਿਹਾ, ਫਿਰ ਵੀ ਕਾਰਨ ਕੀ ਹੈ?
ਇਹ ਪੁਲਿਸ ਦੀ ਨਲਾਇਕੀ ਤੇ ਖਾਕੀ ਵਰਦੀ ਵਿੱਚ ਜਿਹੜੇ ਲੋਕ ਭੇੜੀਏ ਛੁਪੇ ਨੇ, ਇਹ ਆਪਣੇ ਆਪ ਨਾਲ ਵਿਖਾ ਦਿੱਤਾ ਕਿ ਅਸੀਂ ਆਹ ਕੁਝ ਇਨਸਾਫ ਲੋਕਾਂ ਨੂੰ ਦੇ ਸਕਨੇ ਆ, ਕਿਉਂਕਿ ਇਹਨਾਂ ਕੋਲ ਇਹ ਵਰਦੀ ਤੇ ਬਹੁਤ ਵਧੀਆ ਚੀਜ਼ ਆ, ਪਰ ਜਿਹੜਾ ਭੇੜੀਆ ਦਾ ਰੂਪ ਨਿਭਾ ਰਹੀ ਆ ਪੁਲਿਸ ਆ, ਉਹ ਸਭ ਨੂੰ ਮਾੜਾ ਵਾ। ਇਨਸਾਫ ਮਿਲਣ ਦਾ ਕਾਰਨ ਇਹ ਆ ਕਿ ਜਿਹੜੀ ਸਰਕਾਰ ਦੇ ਚਮਚੇ ਬਣੇ ਆ ਤੇ ਇਹ ਜਿਹੜੀ ਸਦਾ ਤੇ ਰਹਿਣੇ ਨਹੀਂ ਆ, ਕਿਉਂਕਿ 6 ਮਹੀਨਿਆਂ ਦੀ ਗੱਲ ਹੈਗੀ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਦੱਸ ਦਾਂਗੇ।
ਰੋਸ ਪ੍ਰਦਰਸ਼ਨ ਕਿੰਨਾ ਚਿਰ ਚੱਲੇਗਾ ਜੀ?
ਕਿ ਜਦ ਤੱਕ ਉਹ ਦੋਸ਼ੀਆਂ ਨੂੰ ਚੁੱਕਿਆ ਨਹੀਂ ਜਾਂਦਾ, ਜਦ ਤੱਕ ਇਨਸਾਫ ਨਹੀਂ ਮਿਲਦਾ।
ਲੋਕਾਂ ਨੂੰ ਕਾਫੀ ਮੁਸੀਬਤ ਪੈ ਰਹੀ ਹੈ ਕਿਉਂਕਿ ਏਅਰਪੋਰਟ ਰੋਡ ਹੈ, ਏਅਰ ਫਲਾਈਟਾਂ ਮਿਸ ਹੋ ਰਹੀਆਂ, ਲੋਕਾਂ ਨੂੰ ਬੜੀ ਦਿੱਕਤ ਹੋ ਰਹੀ ਹੈ, ਉਹਨਾਂ ਬਾਰੇ ਕੀ ਕਹਿਣਾ?
ਵੇਖੋ ਜੀ, ਸਾਡਾ ਉਹਨਾਂ ਲੋਕਾਂ ਦੇ ਨਾਲ ਕੋਈ ਗਿਲਾ ਨਹੀਂ ਆ। ਉਹਨਾਂ ਤੋਂ ਆਪਾਂ ਸਮਾਂ ਚਾਹੁੰਦੇ ਆ ਕਿ ਅਸੀਂ ਵੀ ਆਪਣੀ ਮਜਬੂਰੀ ਵਿੱਚ ਇਹ ਕੰਮ ਕਰ ਰਹੇ ਆ, ਕਿਉਂਕਿ ਸਾਡਾ ਕੋਈ ਉਹਨਾਂ ਦੇ ਨਾਲ ਨਹੀਂ ਕਿਸੇ ਦੀ ਜਿਹੜੀ ਫਲਾਈਟ ਆ ਮਿਸ ਹੋਵੇ, ਸਾਡਾ ਨਹੀਂ ਇਹ ਦਿਲ ਚਾਹੁੰਦਾ, ਪਰ ਉਹਦੇ ਵਿੱਚ ਸਾਨੂੰ ਮਜਬੂਰੀ ਆ, ਕਿਉਂਕਿ ਬੱਚੇ ਨੂੰ ਇਨਸਾਫ ਦਿਵਾਉਣ ਵਾਸਤੇ ਸਾਨੂੰ ਮਜਬੂਰਨ ਇਹ ਕੰਮ ਕਰਨਾ ਪਿਆ ਵਾ।
ਠੀਕ, ਨਾਮ ਦੱਸ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਜੋ ਸਾਡੇ ਸਰਵਣ ਸਿੰਘ ਗੱਬਰ ਜੀ ਅਜਨਾਲਾ ਵਾਲਿਆਂ ਨੇ ਇੱਥੇ ਧਰਨਾ ਉਲੀਕਿਆ, ਇਹਦੇ ਵਿੱਚ ਇਹ ਦੱਸਣਾ ਚਾਹੁੰਦੇ ਕਿ 10-10, 15-15 ਦਿਨ ਜਦੋਂ ਮੰਗ ਪੱਤਰ ਪਹਿਲਾਂ ਦਿੱਤੇ ਜਾਂਦੇ ਆ ਤੇ ਪ੍ਰਸ਼ਾਸਨ ਨੂੰ ਇਹ ਗੱਲ ਜਿਹੜੀ ਆ, ਜਿਹੜੇ ਵੀ ਮੰਗ ਪੱਤਰ ਦੇ ਵਿੱਚ ਮਸਲੇ ਪਾਏ ਹੁੰਦੇ ਆ, ਉਹਨਾਂ ਨੂੰ ਪਹਿਲ ਦੀ ਆਧਾਰ ਤੇ ਨਿਪਟਾ ਦੇਣਾ ਚਾਹੀਦਾ ਕਿ ਬੈਠ ਕੇ ਹੱਲ ਕਰਾ ਦੇਣਾ ਚਾਹੀਦਾ ਆ। ਹੁਣ ਜਿਵੇਂ ਜਨਤਾ ਖਰਾਬ ਹੋ ਰਹੀ ਆ, ਇਦਾਂ ਜਨਤਾ ਨੂੰ ਜਿਹੜਾ ਖਰਾਬ ਜਿਹੜੀ ਆ ਸਿਰਫ ਪ੍ਰਸ਼ਾਸਨ ਹੀ ਕਰ ਰਿਹਾ। ਦੂਸਰੇ ਬੰਨੇ ਜੇਕਰ ਉਹ ਕੁਹਾਲੀ ਵਾਲੇ ਮੁੰਡੇ ਦੇ ਗੋਲੀ ਲੱਗੀ ਆ, 307 ਦਾ ਪਰਚਾ ਦਰਜ ਹੋਇਆ, ਉਹ ਦੂਸਰੇ ਬੰਨੇ ਇੱਕ ਸੱਤਾ ਚ ਵੀ ਨਹੀਂ ਆ ਜਿਹੜੀ ਉਹ ਮੈਡਮ ਆ ਸੋਨੀਆ ਮਾਨ, ਤੇ ਉਹਨਾਂ ਦੇ ਸਰਕਾਰ ਨੇ ਉਹਨੂੰ ਇੰਨੀ ਕੁ ਜਿਹੜਾ ਬੜਾਵਾ ਦਿੱਤਾ ਕਿ ਵੇਖੋ ਥਾਣਿਆਂ ਦੇ ਵਿੱਚ ਉਹ ਕਿਸੇ ਗਰੀਬ ਦੇ ਕੰਮ ਨਹੀਂ ਹੋਣ ਦੇ ਰਹੀ, ਤੇ ਕੱਲ ਨੂੰ ਸੱਤਾ ਦੇ ਵਿੱਚ ਆਉਣ ਤੇ ਕੀ ਹੋਵੇਗਾ? ਇਹੋ ਜਿਹੇ ਲੋਕਾਂ ਨੂੰ ਮੈਂ ਤੇ ਆਹਨਾ ਵੀ ਹੁਣ ਤੋਂ ਹੀ ਹੱਥ ਜੋੜ ਦਿਓ, ਇਹਨਾਂ ਨੂੰ ਸੱਤਾ ਤੋਂ ਬਾਹਰ ਹੀ ਰੱਖੋ, ਕਿਉਂਕਿ ਜਿਹੜੇ
ਇੱਕ ਪਾਸੇ ਸੀਐਮ ਮਾਨ ਕਹਿੰਦੇ 20 ਦਿਨਾਂ ਤੱਕ ਕਾਰਵਾਈ ਹੋ ਜਾਏਗੀ, ਕੋਈ ਕਾਰਵਾਈ ਨਹੀਂ ਹੋਈ, ਉਹਦੇ ਬਾਰੇ ਕੀ?
ਵੇਖੋ ਜੀ, ਸੀਐਮ ਮਾਨ ਜਿਹੜੇ ਬਿਆਨ ਦੇ ਦੇਣੇ, ਉਹ ਬੜੀ ਤਕੜੀ ਗੱਲ ਆ ਕਿ ਦਫ਼ਤਰਾਂ ਦੇ ਵਿੱਚ ਬੈਠ ਕੇ ਬਿਆਨ ਦੇ ਦੇਣੇ।
ਪਰ ਜਦੋਂ ਗਰਾਊਂਡ ਲੈਵਲ ਤੇ ਕੰਮ ਕਰਨਾ ਹੁੰਦਾ ਵਾ, ਉਦੋਂ ਉਹ ਪ੍ਰਸ਼ਾਸਨ ਦੇ ਜਿਹੜੇ ਹੱਥ ਖੜੇ ਹੋ ਜਾਂਦੇ ਆ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਨੂੰ ਸਰਕਾਰਾਂ ਦੀ ਮੰਨਣੀ ਪੈਂਦੀ ਆ। ਦੂਸਰੇ ਬੰਨੇ ਜੇਕਰ ਸੋਚਿਆ ਜਾਵੇ ਤੇ ਪੈਸੇ ਨੂੰ ਵੀ ਮੁੱਖ ਰੱਖਿਆ ਜਾਂਦਾ। ਇਸ ਕਰਕੇ ਗਰੀਬ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਜਿਸ ਕਾਰਨ ਇਹਨਾਂ ਨੂੰ ਜਿਹੜੇ ਧਰਨੇ ਮੁਜ਼ਾਹਰੇ ਕਰਕੇ ਤੇ ਫੇਰ ਹੀ ਇਨਸਾਫ ਲੈਣਾ ਪੈਂਦਾ।
ਐਸਸੀ ਸਮਾਜ ਨੂੰ ਅਕਸਰ ਹੀ ਆਪਣਾ ਹੱਕ ਲੈਣ ਲਈ ਧਰਨਾ ਪ੍ਰਦਰਸ਼ਨ ਕਰਨਾ ਪੈਂਦਾ ਕਿਉਂਕਿ ਉਹਦਾ ਸਰਕਾਰਾਂ
ਵੇਖੋ ਜੀ, ਐਸਸੀ ਸਮਾਜ ਕੋਲ ਨਾ ਤੇ ਪੈਸਾ ਹੈਗਾ ਤੇ ਨਾ ਸਰਕਾਰਾਂ ਹੀ ਇਹਨਾਂ ਦੀ ਮੰਨਦੀਆਂ ਵਾ, ਕਿਉਂਕਿ ਜੇਕਰ ਸਰਕਾਰਾਂ ਇਨਸਾਫ ਦਿਵਾਉਣਾ ਚਾਹਣ ਤੇ ਸੜਕਾਂ ਤੇ ਬੈਠਣ ਨੂੰ ਕਿਹਦਾ ਦਿਲ ਕਰਦਾ ਵਾ? ਇਸ ਲਈ ਇਹ ਸਰਕਾਰਾਂ ਦੇ ਕਾਰਨ ਹੀ ਜਿਹੜੇ ਧਰਨੇ ਮੁਜ਼ਾਹਰੇ ਲੱਗਦੇ ਆ ਤੇ ਅਸੀਂ ਚਾਹੁੰਦੇ ਹਾਂ ਕਿ ਸਰਕਾਰਾਂ ਨੂੰ ਪਹਿਲ ਦੀ ਆਧਾਰ ਤੇ ਜਿਹੜਾ ਵਾ ਗਰੀਬ ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ। ਖਾਸ ਕਰਕੇ ਜਿਹੜਾ ਸਾਡਾ ਪੁਲਿਸ ਪ੍ਰਸ਼ਾਸਨ ਆ, ਇਹਨਾਂ ਨੂੰ ਜਿਹੜਾ ਵਾ ਰਾਜਨੀਤਿਕ ਲੀਡਰਾਂ ਦੀ ਸ਼ਹਿ ਤੇ ਨਹੀਂ ਨੱਚਣਾ ਚਾਹੀਦਾ, ਗਰੀਬ ਲੋਕਾਂ ਦੀ ਵੀ ਮੰਨਣੀ ਚਾਹੀਦੀ ਆ।
ਤੇ ਹੁਣ ਨੈਕਸਟ ਸਟੈਪ ਕੀ ਹੈ ਜੀ, ਮੰਗ ਕੀ ਹੈ?
ਅਗਲਾ ਸਟੈਪ ਇਹ ਆ ਜੀ, ਦੇਖੋ ਜੇਕਰ ਅਸੀਂ ਚਾਹੁੰਦੇ ਆ ਕਿ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਆਣ ਕੇ ਗੱਲਬਾਤ ਕਰਦੇ ਆ ਤੇ ਅਸੀਂ ਚਾਹਾਂਗੇ ਕਿ ਰਸਤਾ ਖਾਲੀ ਕਰ ਦਿੱਤਾ ਜਾਵੇਗਾ ਤੇ ਜਲਦੀ ਜਿਹੜਾ ਵਾ ਜਿਹੜੇ ਮਸਲੇ ਹੱਲ ਕੀਤੇ ਜਾਣ।
ਕਿੰਨਾ ਚਿਰ ਰੋਸ ਪ੍ਰਦਰਸ਼ਨ ਰਹੇਗਾ ਤੇ ਨੈਕਸਟ ਸਟੈਪ ਕੀ ਹੈ?
ਦੇਖੋ ਜੀ, ਜਿਹੜਾ ਰੋਸ ਪ੍ਰਦਰਸ਼ਨ ਅਸੀਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ, ਅਸੀਂ ਚਾਹੁੰਦੇ ਆ ਕਿ ਜਿਹੜਾ ਪ੍ਰਸ਼ਾਸਨ ਵਾ ਨਾ, ਪ੍ਰਸ਼ਾਸਨ ਦੇ ਉੱਚ ਅਧਿਕਾਰੀ ਆਣ ਕੇ ਜਿੰਨਾ ਚਿਰ ਸਾਡੇ ਸੀਨੀਅਰ ਲੀਡਰਾਂ ਨਾਲ ਗੱਲ ਨਹੀਂ ਕਰਦੇ, ਓਨਾ ਚਿਰ ਜਿਹੜਾ ਇਸੇ ਤਰ੍ਹਾਂ ਚੱਲੇਗਾ।
ਸਰ, ਜਿਹੜਾ ਏਅਰਪੋਰਟ ਰੋਡ ਤੇ ਧਰਨਾ ਲੱਗਾ ਸੀਗਾ, ਕਾਫੀ ਸਾਰੇ ਤੋਂ ਲੋਕ ਵੀ ਆਵਾਜ਼ਾਰ ਹੋਏ ਇਸ ਪਰ, ਇਹ ਜਥੇਬੰਦੀ ਵੱਲੋਂ ਲਾਇਆ ਗਿਆ ਸੀ, ਕੀ ਮਾਮਲਾ ਸੀ?
ਇਹ ਜਥੇਬੰਦੀ ਦੀ ਸਾਰੇ ਮੋਹਤਬਰ ਵਿਅਕਤੀ ਜਿਹੜੇ ਹੈਗੇ ਨੇ, ਉਹਨਾਂ ਨੂੰ ਬੁਲਾਇਆ ਗਿਆ। ਉਹਨਾਂ ਨੂੰ ਪੁੱਛ ਲਿਆ ਜਾਂਦਾ ਵਾ ਵੀ ਇਹਨਾਂ ਦੇ ਕੀ ਕੀ ਡਿਮਾਂਡਸ ਨੇ। ਜੋ ਇਹਨਾਂ ਦੇ ਡਿਮਾਂਡਸ ਨੇ, ਉਹ ਇਹਨਾਂ ਦੇ ਹੱਲ ਕਰ ਦਿੱਤੇ ਜਾਣਗੇ। ਬਾਕੀ ਬੈਠ ਕੇ ਇਹਨਾਂ ਨਾਲ ਗੱਲਬਾਤ ਕਰਦੇ ਆ। ਹੋਰ ਕੋਈ ਇਦਾਂ ਦੀ ਕੋਈ ਮਤਭੇਦ ਵਾਲੀ ਗੱਲ ਨਹੀਂ ਹੈਗੀ। ਚਲੋ, ਇਹਨਾਂ ਦੇ ਮਨ 'ਚ ਵੀ ਗੁੱਸਾ, ਜੇ ਕੋਈ ਡਿਊਟੀਆਂ ਰੁਝੇਵੇਂ ਜ਼ਿਆਦਾ ਹੋਣ ਕਰਕੇ ਕੋਈ ਕੰਮ ਨਹੀਂ ਹੋਇਆ ਤਾਂ ਉਹ ਪਹਿਲ ਦੇ ਆਧਾਰ ਤੇ ਕਰਵਾਵਾਂਗੇ। ਕੋਈ ਇਦਾਂ ਦੀ ਗੱਲ ਨਹੀਂ ਕੋਈ ਨਾ ਕੰਮ ਹੋਣ ਵਾਲਾ ਹੋਵੇ।
ਸਰ, ਥਾਣਾ ਲੋਪੋਕੇ ਦਾ ਮਸਲਾ ਸੀ, ਇੱਕ ਨੌਜਵਾਨ ਤੇ ਗੋਲੀ ਲੱਗੀ ਸੀ। 3 ਮਹੀਨੇ ਬਾਅਦ ਜਿਹੜਾ ਨੌਜਵਾਨ ਹੈ ਹਾਲੇ ਤੱਕ ਹਸਪਤਾਲ ਦੇ ਵਿੱਚ ਐਡਮਿਟ ਆ। ਹਾਲਾਤ ਮਾੜੇ ਨੇ, ਪਰ ਉਹ ਲੋਕਾਂ ਦੀ ਗ੍ਰਿਫਤਾਰੀ ਨਹੀਂ ਹੋਈ ਜੀ ਜਿਨ੍ਹਾਂ ਤੇ ਮਾਮਲਾ ਦਰਜ ਹੈ ਜੀ।
ਦੇਖੋ, ਮੈਂ ਕਿਹਾ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹਨੂੰ ਕਰ ਲੈਂਦੇ ਆ, ਉਹਦਾ ਵੇਖ ਲੈਂਦੇ ਆ। ਬਾਕੀ ਜੋ ਆਏ ਸਾਡੇ ਕੋਲ ਸਾਨੂੰ ਦੱਸਣਗੇ, ਅਸੀਂ ਇਹਨੂੰ ਵੇਖ ਕੇ ਤੇ ਉਹ ਕਰਵਾ ਦਿੰਦੇ ਹਾਂ।
ਹੁਣ ਧਰਨਾ ਸਰ ਚੁਕਾ ਦਿੱਤਾ ਗਿਆ ਜੀ?
ਬਿਲਕੁਲ ਜੀ, ਇਹਨਾਂ ਨੂੰ ਇਹੋ ਹੀ ਭਰੋਸਾ ਦਵਾਇਆ ਕਿ ਜਿਹੜੇ ਇਹਨਾਂ ਦੇ ਰਹਿੰਦੇ ਕੰਮ ਨੇ, ਜਿਹੜੇ ਨਹੀਂ ਹੋ ਸਕੇ, ਉਹ ਡਿਊਟੀਆਂ ਦੇ ਰੁਝੇਵੇਂ ਕਾਰਨ, ਉਹ ਪਹਿਲ ਦੇ ਆਧਾਰ ਤੇ ਕਰ ਦਿੱਤੇ ਜਾਣਗੇ।